ਸਤਿ ਸ਼੍ਰੀ ਅਕਾਲ ਜੀ, Kasida ਤੇ ਤੁਹਾਡਾ ਸਵਾਗਤ ਹੈਗਾ ਹੈ। ਮੈਂ ਅੱਜ ਤੁਹਾਨੂੰ ਇੱਕ Kasida ਦੇ ਉੱਤੇ ਜਿਹੜੀ ਸੀਰੀਜ਼ ਚੱਲ ਰਹੀ ਹੈ ਹੱਡ ਬੀਤੀ ਦੇ ਵਿੱਚ ਇੱਕ ਸਟੋਰੀ ਸੁਣਾਉਣ ਲੱਗੀ ਹਾਂ। ਇੱਕ ਛੋਟੀ ਲੜਕੀ ਸੀ, ਉਹਦੇ ਘਰ ਪੰਜਾਬੀ ਟ੍ਰਿਬਿਊਨ ਨਿਊਜ਼ਪੇਪਰ ਆਉਂਦਾ ਸੀਗਾ। ਨਿਊਜ਼ਪੇਪਰ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ, ਸੰਡੇ ਦੇ ਸੰਡੇ, ਸੈਟਰਡੇ ਦੇ ਸੈਟਰਡੇ ਫਿਲਮੀ ਮੈਗਜ਼ੀਨ ਆਉਂਦਾ ਸੀਗਾ, ਪੇਪਰ ਆਉਂਦਾ ਸੀ। ਉਹਦੇ ਵਿੱਚ ਐਡਵਰਟਾਈਜ਼ ਆਉਂਦੀ ਸੀ, ਮਧੂ ਸਪਰੇ ਮਾਡਲਿੰਗ ਕਰਦੇ ਹੁੰਦੇ ਸੀਗੇ ਤੇ ਉਹਨਾਂ ਨੇ ਬੜੇ ਸੋਹਣੇ ਆਊਟਫਿਟਸ ਪਾ ਕੇ ਉਹਨਾਂ ਨੇ ਬੜੇ ਸਟਾਈਲ ਦੇ ਨਾਲ ਖੜੇ ਹੋਣਾ ਤੇ ਛੋਟੀ ਬੱਚੀ ਉਹਨੂੰ ਦੇਖਦੀ and she always try to copy her. ਉਹਨੂੰ ਲੱਗਦਾ ਸੀ ਵਾਓ, ਕੀ ਚੀਜ਼ ਹੈ ਇਹ, the way she stands. ਸੋ ਉਹਨੇ ਕੀ ਕਰਨਾ, ਆਪਣੇ ਘਰ ਦੇ ਵਿੱਚ ਜਿਹੜੇ ਫੈਮਿਲੀ ਮੈਂਬਰਸ ਨਵੀਂ ਆਊਟਫਿਟਸ ਬਣਾਉਣੀਆਂ, she always try to wear, ਉਹਨਾਂ ਨੂੰ ਪਾਉਣਾ ਤੇ ਤੁਰਨਾ, ਸਭ ਦੇ ਅੱਗੇ ਪ੍ਰੈਜ਼ੈਂਟ ਕਰਨਾ। ਸੋ ਐਦਾਂ ਹੀ ਹੌਲੀ ਹੌਲੀ ਚੱਲਦਾ ਗਿਆ ਤੇ ਅੱਜ ਉਸ ਲੜਕੀ ਦਾ ਜਿਹੜਾ ਸੁਪਨਾ ਸੀਗਾ, ਜਿਹੜੀ ਉਹਦੀ ਡਿਜ਼ਾਇਰ ਸੀ, ਪੂਰੀ ਹੋ ਚੁੱਕੀ ਹੈ ਤੇ ਹੁਣ ਉਹ ਆਪਣੇ ਖੁਦ ਦੇ ਬ੍ਰਾਂਡ ਦੇ ਲਈ ਮਾਡਲਿੰਗ ਕਰਦੀ ਹੈ। Thank you.